ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੁੱਦਕੀ, ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਤੇ ਹਾਈਵੇ ਦੇ ਉੱਤੇ ਆਉਂਦਾ ਜਦੋਂ ਆਪਾਂ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦੇ ਆ, ਤੇ ਮੁੱਦਕੀ ਤੋਂ ਪਤਲੀ ਵਾਲੀ ਸੜਕ ਹੈ, ਜਿਹੜੀ ਸੜਕ ਦੇ ਉੱਤੇ ਇਹ ਘਰ ਹੈ ਜਿੱਥੇ ਮੈਂ ਅੱਜ ਵੀਡੀਓ ਬਣਾ ਰਿਹਾ। ਇੱਥੇ ਬਾਈ ਜੀ ਹੋਰਾਂ ਨੂੰ ਬੜਾ ਚੰਗਾ ਸ਼ੌਂਕ ਹੈ ਚੰਗੀਆਂ ਮੱਝਾਂ ਦਾ। ਮੈਂ ਲਗਭਗ ਤਿੰਨ ਕੁ ਸਾਲ ਤੋਂ ਇਹਨਾਂ ਵੀਰਾਂ ਕੋਲ ਆ ਰਿਹਾ। ਮੱਝਾਂ ਬਹੁਤ ਵਾਰ ਦਿਖਾਈ ਦੀਆਂ, ਚੰਗਾ ਚੰਗਾ ਮੱਝਾਂ, ਤੇ ਨਾਲ ਲਾਈਵ ਮਿਲਕਿੰਗ ਵੀ ਇੱਥੋਂ ਪਿਛਲੇ ਸਾਲ ਇੱਕ ਵਾਰ ਦਿਖਾ ਚੁੱਕੇ ਆ, ਤੇ ਫੇਰ ਸਬੱਬ ਬਣਿਆ ਤਾਂ ਇਸ ਸਾਲ ਦੇ ਵਿੱਚ ਵੀ ਕੋਸ਼ਿਸ਼ ਹੈ ਵੀ ਤੁਹਾਨੂੰ ਲਾਈਵ ਮਿਲਕਿੰਗ ਦਿਖਾਈਏ, ਕਿਉਂਕਿ ਇਹ ਵੀਰ ਚੰਗੀਆਂ ਮੱਝਾਂ ਸਾਂਭਦੇ ਆ। ਅੱਜ ਇਹਨਾਂ ਨੇ ਦੋ ਨਗ ਵਿਕਾਊ ਕੀਤੇ ਆ, ਜਿਹਦੇ 'ਚ ਇੱਕ ਇਹ ਝੋਟਾ ਜਿਹੜਾ ਕੱਟਾ, ਇਹ ਵੀ ਫੋਰ ਸੇਲ ਹੈ, ਤੇ ਨਾਲ ਇਹ ਮੱਝ, ਇਸੇ ਮੱਝ ਦਾ ਇਹ ਬੱਚਾ ਹੈ। ਚੰਗੇ ਦੁੱਧ ਵਾਲੀ ਇਹ ਮੱਝ, ਤੁਹਾਨੂੰ ਖੈਰ ਹਵਾਨੇ ਦੀ ਤਿਆਰੀ ਤੋਂ ਵੀ ਜੱਜਮੈਂਟ ਹੋਊਗੀ। ਗੱਭਣ ਦਿਖਾ ਰਹੇ ਆ, ਜਿਹਨੂੰ ਪਸੰਦ ਆਊਗੀ, ਅੰਜਲ ਹੋਇਆ ਤਾਂ ਸੌਦਾ ਹੁਣ ਹੋ ਜਾਊਗਾ, ਨਹੀਂ ਫਿਰ ਸੁੱਖ ਚਾਹੀਦੀ ਹੈ, ਲਾਈਵ ਚਵਾ ਕੇ ਫਿਰ ਇਹਨੂੰ ਆਪਾਂ ਵਿਕਾਊ ਕਰਾਂਗੇ। ਸੋ ਆਓ ਦੋਸਤੋ, ਡਿਟੇਲ ਪਹਿਲਾਂ ਇਸ ਮੱਝ ਦੀ ਪੁੱਛੀਏ, ਤੋਰ ਕੇ ਤੁਹਾਨੂੰ ਦਿਖਾਉਣੇ ਆ ਤੇ ਫਿਰ ਝੋਟੇ ਬਾਰੇ ਗੱਲਬਾਤ ਕਰਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਜੀ। ਰਵਿੰਦਰ ਸਿੰਘ ਜੀ।
ਵੀਰ, ਅੱਜ ਆਪਾਂ ਇੱਕ ਮੱਝ ਵੇਚਣ ਲੱਗੇ ਆ ਤੇ ਇੱਕ ਝੋਟਾ ਵੇਚਣਾ।
ਹਾਂਜੀ ਹਾਂਜੀ, ਦੋ ਨਗ।
ਠੀਕ ਹੈ, ਜਿਹੜੀ ਇਹ ਮੱਝ ਆਪਾਂ ਵੇਚਣੀ ਹੈ ਬਾਈ, ਇਹ ਆਪਣੇ ਮੇਰੇ ਖਿਆਲ ਪਿਛਲੇ ਸਾਲ ਖਰੀਦੀ ਸੀ ਤੁਸੀਂ?
ਹਾਂਜੀ, ਪਿਛਲੇ ਸਾਲ ਖਰੀਦੀ ਸੀ।
ਐਤਕੀ ਕਿੰਨਵਾਂ ਸੂਆ ਸੂਊਗੀ ਬਾਈ?
ਐਤਕੀ ਚੌਥਾ ਸੂਆ ਸੂਣਾ ਜੀ ਇਹਨੂੰ।
ਤੀਜੇ ਸੂਏ ਚ ਦੁੱਧ ਇਹਨੇ ਕਿੰਨਾ ਦਿੱਤਾ?
ਉੱਥੋਂ ਆਪਾਂ ਚੌਵੀ ਲੀਟਰ ਜੋ ਹੈ ਆਪਣੇ ਕੋਲ ਬਾਈ ਤੇ ਚੱਲਦੀ ਰਹੀ ਹੈ।
ਬਾਈ ਤੇ ਚੱਲਦੀ ਰਹੀ ਹੈ।
ਹਾਂ,
ਪਿਛਲੇ ਸਾਲ ਇਹ ਚਵਾਈ ਤਾਂ ਨਹੀਂ ਆਪਾਂ ਹਨਾ ਲਾਈਵ ਨਹੀਂ ਕਰਾਈ।
ਨਹੀਂ ਚੁਆਈ ਨਹੀਂ ਜੀ ਉਦੋਂ।
ਠੀਕ ਹੈ। ਅੱਛਾ ਬਾਈ, ਹੁਣ ਕਿੰਨੇ ਦਿਨ ਲਊਗੀ ਸੂਣ ਚ?
ਹੁਣ ਇਹਦੇ ਇਕੱਤੀ ਤਰੀਕ ਨੂੰ ਦਿਨ ਪੂਰੇ ਆ ਜੀ, ਇਕੱਤੀ ਅਗਸਤ ਨੂੰ।
ਇਕੱਤੀ। ਠੀਕ ਹੈ, ਜੇ ਤਿੰਨ ਕੁ ਦਿਨ ਪਏ ਆ ਇਹਦੇ।
ਹਾਂਜੀ ਹਾਂਜੀ।
ਠੀਕ ਹੈ। ਅੱਛਾ ਬਾਈ, ਐਤਕੀ ਗੱਭਣ ਕਿਹੜੇ ਬੁੱਲ ਤੋਂ ਹੈ?
ਇਹ ਭੀਮ ਤੋਂ ਏ ਬੀ ਸੀ ਵਾਲਾ।
ਏ ਬੀ ਸੀ ਵਾਲੇ ਸੀਮਨ ਬੈਂਕ ਦਾ ਜਿਹੜਾ ਬੁੱਲ ਭੀਮ ਆ, ਉਹਦਾ ਇਹਦੇ ਸੀਮਨ ਲੱਗਾ ਹੋਇਆ।
ਹਾਂ,
ਠੀਕ ਹੈ। ਰੇਟ ਇਹਦਾ ਆਪਾਂ ਕੀ ਰੱਖਾਂਗੇ?
ਰੇਟ ਆਪਾਂ ਫੋਨ ਤੇ ਰੱਖਾਂਗੇ।
ਖੁੱਲ ਗਏ ਨੂੰ ਬਈ। ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਦਾ। ਸੂਆ ਇਹਨੇ ਚੌਥਾ ਸੂਣਾ, ਬਹੁਤ ਸੋਹਣਾ ਇਹਦਾ ਥਣ ਦਾ ਸਾਈਜ਼ ਹੈ। ਹਰਿਆਣੇ ਚੋਂ ਆਈ ਸੀ, ਚੌਵੀ ਕਿਲੋ ਦੁੱਧ ਤੋਲ ਕੇ ਬਾਈ ਕਿਲੋ ਬਾਈ ਕਹਿੰਦਾ ਮੇਰੇ ਕੋਲ ਦਿੰਦੀ ਰਹੀ, ਪਰ ਲਾਈਵ ਨਹੀਂ ਕਰ ਸਕੇ ਪਿਛਲੇ ਸਾਲ। ਇਸ ਵਾਰ ਕਿੰਨਾ ਦੁੱਧ ਦੇ ਦੂਗੀ ਉਹ ਤੁਹਾਡੀ ਸਮਝ ਹੈ। ਹਵਾਨਾ ਬੜਾ ਚੰਗਾ ਤਿਆਰ ਹੈ, ਥਣ ਸੋਹਣੇ ਆ। ਹਜੇ ਤਿੰਨ ਕੁ ਦਿਨ ਇਹਦੇ ਦਸ ਮਹੀਨੇ ਪੂਰੇ ਹੋਣ ਚ ਹੈ, ਕੁਛ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ। ਚੌਥਾ ਸੂਆ ਮੱਝ ਨੇ ਸੂਣਾ ਹੈ। ਵੱਡਾ ਹਵਾਨਾ ਦੋਸਤੋ ਤੇ ਓਨਾ ਹੀ ਚੰਗਾ ਦੁੱਧ ਵੀ ਹੈ। ਪਿਛਲੀ ਵਾਰ ਵੀਡੀਓ ਬਣੀ ਸੀਗੀ, ਉਦੋਂ ਹੋਰ ਮੱਝਾਂ ਬਾਈ ਨੇ ਵੇਚਣੀਆਂ ਸੀ, ਉਹਦੇ 'ਚ ਵੀ ਦੱਸਿਆ ਸੀਗਾ ਕਿ ਇਸ ਮੱਝ ਦਾ ਦੁੱਧ ਉਦੋਂ ਇਹ ਕਿੰਨੇ ਦੁੱਧ ਤੇ ਚੱਲਦੀ ਸੀ। ਢਾਂਚਾ ਤੁਸੀਂ ਦੇਖ ਸਕਦੇ ਹੋ, ਮੀਡੀਅਮ ਹਾਈਟ ਦੇ ਵਿੱਚ ਇਹ ਮੱਝ ਸੋਹਣੇ ਥਣਾਂ ਦੀ ਹੈ, ਸੋਹਣੇ ਹਵਾਨੇ ਦੀ ਹੈ। ਬਾਕੀ ਸਟਰਕਚਰ ਤੁਰਦੀ ਤੋਂ ਫੇਰ ਤੁਸੀਂ ਇਹਦਾ ਦੇਖੋ, ਇਹਦੀ ਅਗਾੜੀ ਬਹੁਤ ਸੋਹਣੀ ਹੈ ਦੱਸੋ, ਪਿਛਾਂਹ ਹਵਾਨਾ ਚੰਗਾ। ਜਾਣ ਦਿਓ ਬਈ ਅੱਗੇ ਨੂੰ ਰਵਿੰਦਰ ਬਾਈ, ਉਧਰ ਨੂੰ ਹੀ ਜਾਣ ਦਿਓ ਫੇਰ। ਸੋ ਤੁਸੀਂ ਇਸ ਮੱਝ ਨੂੰ ਦੇਖ ਸਕਦੇ ਹੋ, ਕਣੀਆਂ ਬਰੀਕ ਬਰੀਕ ਡਿੱਗਦੀਆਂ 'ਚ ਵੀਡੀਓ ਬਣਾ ਰਹੇ ਹਾਂ।
ਸੋ ਭੀਮ ਬੁੱਲ ਦਾ ਇਸ ਵਾਰ ਸੀਮਨ ਦੋਸਤੋ ਇਸ ਮੱਝ ਦੇ ਲੱਗਾ। ਢਾਂਚਾ ਇਹਦਾ ਬਹੁਤ ਸੋਹਣਾ ਹੈ, ਜਿੰਨਾ ਵੀ ਇਹਦਾ ਸਟਰਕਚਰ ਹੈ ਉਹ ਬੜਾ ਚੰਗਾ ਦੁੱਧ ਵਾਲਾ। ਮੋੜ ਲਈ ਬਈ। ਹੁਣ ਕਿਸੇ ਘਰ ਦਾ ਅੰਜਲ ਹੋਇਆ, ਸੌਦਾ ਹੋ ਜਾਂਦਾ, ਰੇਟ ਰਲ ਜਾਂਦਾ ਆਪਸ ਵਿੱਚ ਦੋ ਤਰ੍ਹਾਂ ਦਾ, ਤਾਂ ਫਿਰ ਠੀਕ ਹੈ, ਤੇ ਨਹੀਂ ਤੁਹਾਨੂੰ ਸੁੱਖ ਚਾਹੀਦੀ ਇਸੇ ਘਰ ਚੋਂ ਇਸ ਮੱਝ ਨੂੰ ਲਾਈਵ ਵੀ ਦਿਖਾਉਣਾ ਇਸ ਵਾਰ, ਕਿਉਂਕਿ ਪਿਛਲੇ ਸਾਲ ਇਹ ਜਦੋਂ ਮੱਝ ਆਈ ਥੋੜਾ ਜਿਹਾ ਉਪਰਾ ਇਹਨੇ ਮੰਨਿਆ ਸੀਗਾ ਸੂਈ ਸਵਾਈ ਆਈ ਕਰਕੇ, ਤੇ ਉਦੋਂ ਬਾਅਦ 'ਚ ਹੁਣ ਇਹਦਾ ਪੂਰਾ ਦਿਲ ਲੱਗਾ ਹੋਇਆ ਤੇ ਇਹਨੇ ਦੁੱਧ ਜਿਹੜਾ ਉਹ ਵਧੀਆ ਟਿਕਵਾਂ ਚਵਾ ਦੇਣਾ ਕਰਮ ਵਾਲੀ ਨੇ। ਬੰਦੇ ਬਾਈ ਤੇ। ਸੋ ਇਹ ਦੋਸਤੋ ਮੱਝ ਫੋਰ ਸੇਲ ਹੈ, ਚੰਗੇ ਦੁੱਧ ਵਾਲੀ ਮੱਝ। ਫੇਰ ਇਹਦਾ ਹਵਾਨਾ ਪਿੱਛੋਂ ਤੁਸੀਂ ਦੇਖੋ, ਹਵਾਨੇ ਨੇ ਗਵਾਹੀ ਭਰਨੀ ਹੈ ਇਹਦੇ ਚੰਗੇ ਦੁੱਧ ਦੀ। ਬਾਕੀ ਥਣਾਂ 'ਚ ਬਿੱਥੀ ਅਗਾੜੀ ਦੀ ਆਪਾਂ ਗੱਲ ਕੀਤੀ ਸੀ, ਬਹੁਤ ਸੋਹਣੀ ਹਵਾਨੇ ਦੇ ਉੱਤੇ ਨਾੜਾਂ ਚੰਗੀਆਂ ਦੀਂਦੀਆਂ, ਤੁਸੀਂ ਥਣ ਦਾ ਸਾਈਜ਼ ਇਹਦਾ ਦੇਖ ਸਕਦੇ ਹੋ। ਰਵਿੰਦਰ ਬਾਈ, ਦੁੱਧ ਦੇ ਕਿੰਨਾ ਕੁ ਚਿਰ ਪਿਆ ਗਈ ਗੱਭਣ ਹੋ ਕੇ?
ਦੁੱਧ ਤਾਂ ਵੀ ਆਪ ਹੀ ਛੱਡਣੀ ਪਈ ਜੀ।
ਆਪ ਹੀ ਛੱਡਣੀ ਪਈ।
ਹਾਂ, ਪਿਛਲੀ ਵਾਰ ਪੰਜਾਹ ਦਿਨ ਟਰਾਈ ਕੀਤੀ ਸੀ ਜਿੱਥੋਂ ਆਪਾਂ ਲਿਆਂਦੇ ਸੀ, ਐਤਕੀ ਆਪਾਂ ਦੋ ਮਹੀਨੇ ਟਰਾਈ ਕੀਤੀ ਹੈ ਜੀ।
ਹੂੰ ਦੋ ਮਹੀਨੇ ਡਰਾਈ ਕੀਤੀ ਹੈ, ਜਾਣੀ ਕਿ ਵੱਧ ਟਾਈਮ ਡਰਾਈ ਕਰਤੀ।
ਹਾਂ, ਐਤਕੀ ਥੋੜੀ। ਹਾਂਜੀ
ਬਾਈ ਫੜੀ ਪੂਛ ਇਹਦੀ ਮਾੜੀ ਜੀ, ਪਰਲੇ ਪਾਸੇ ਨੂੰ ਜਾਣ ਦੇ ਮੱਝ ਨੂੰ। ਸੋ ਦੋਸਤੋ ਐਤਕੀ ਤੁਸੀਂ ਦੇਖੋਗੇ ਸੀਲ ਸ਼ਰੀਫ ਤਾਂ ਖੈਰ ਇੰਨੇ ਦੁੱਧ ਵਾਲਾ ਪਸ਼ੂ ਦੁੱਧੋਂ ਨਹੀਂ ਭੱਜਦਾ ਹੁੰਦਾ, ਚੰਗੇ ਦੁੱਧ ਵਾਲੇ ਪਸ਼ੂ ਨੇ ਦੁੱਧ ਚਵਾਉਣਾ ਹੀ ਹੁੰਦਾ। ਹਵਾਨੇ ਦੀ ਸ਼ੇਪ ਦੇਖੋ ਕਰਮ ਵਾਲੀ ਦੀ, ਬਹੁਤ ਵੱਡਾ ਹਵਾਨਾ ਦੋਸਤੋ ਇਹਦਾ। ਬਾਕੀ ਇਧਰੋਂ ਤੁਸੀਂ ਪਿਛਾਂਹ ਵੀ ਹਵਾਨਾ ਦੇਖੋ, ਥੋੜਾ ਪਰਲੇ ਪਾਸੇ ਨੂੰ ਗਈ ਤਾਂ ਤੁਹਾਨੂੰ ਇਧਰੋਂ ਵੀ ਅਗਾੜੀ ਇਹਦੀ ਇੱਕ ਵਾਰ ਦਿਖਾ ਦੂੰਗਾ। ਜਿਹੜੇ ਸੁਭਾਅ ਦੇ ਠੰਡੇ ਪਸ਼ੂ ਹੁੰਦੇ ਉਹਨਾਂ ਨੂੰ ਆਸੇ-ਪਾਸੇ ਨੂੰ ਕਰਨਾ ਵੀ ਔਖਾ ਹੋ ਜਾਂਦਾ, ਕਿਉਂਕਿ ਜਿੱਥੇ ਖੜ ਜਾਂਦੇ ਆ ਫਿਰ ਇਹ ਹਿੱਲਣਾ ਨਹੀਂ ਚਾਹੁੰਦੇ ਉੱਥੋਂ। ਸੋ ਹਵਾਨੇ ਦੀ ਸ਼ੇਪ ਇੱਥੋਂ ਫੇਰ ਦੇਖ ਸਕਦੇ ਹੋ। ਸੋ ਇਹ ਤੋਂ ਇਲਾਵਾ ਦੋਸਤੋ ਇੱਕ ਬੁੱਲ ਬਾਈ ਨੇ ਵੇਚਣਾ, ਜਿਹੜਾ ਕੱਟਾ ਵੇਚਣਾ ਬਾਈ ਇਸੇ ਮੱਝ ਦਾ ਬੱਚਾ ਇਹ
ਹਾਂਜੀ, ਇਸੇ ਮੱਝ ਦਾ ਜੀ।
ਇਹ ਮੇਰੇ ਖਿਆਲ ਚ ਨਾਲ ਹੀ ਖਰੀਦਿਆ ਸੀ ਆਪਾਂ ਨਾ ਪਿਛਲੀ ਵਾਰ ਜਦੋਂ ਆਪਾਂ ਵੀਡੀਓ ਬਣਾਈ ਉਹਦੇ 'ਚ ਦਿਖਾਇਆ ਸੀ ਇਹ।
ਹਾਂਜੀ, ਨਾਲ ਹੀ ਖਰੀਦਿਆ ਸੀ ਪਿਛਲੀ ਵਾਰ ਆਪਾਂ ਜੀ। ਹਾਂ, ਦਿਖਾਇਆ ਸੀਗਾ।
ਠੀਕ ਹੈ, ਕਿੰਨੀ ਉਮਰ ਹੋ ਗਈ ਇਸ ਟਾਈਮ?
ਇਹ ਹੋ ਗਿਆ ਤੇਈ ਮਹੀਨੇ ਦਾ ਹੋ ਗਿਆ ਜੀ, ਉੱਨੀ ਤਰੀਕ ਨੂੰ ਹੋ ਗਿਆ ਜੀ, ਅਗਸਤ ਦੀ ਉੱਨੀ ਤਰੀਕ ਨੂੰ।
ਤੇਈ ਮਹੀਨੇ, ਦੋ ਸਾਲ ਤੋਂ। ਦੰਦੋਂ ਕਿਵੇਂ ਬਾਈ ਇਹ?
ਦੰਦੋ ਹਜੇ ਖੀਰਾ ਮੰਨੋ, ਦੰਦ ਚੱਕਦਾ ਹੁੰਦਾ ਜੀ।
ਦੋਂਦ ਵਾਲੇ ਦੰਦ ਚੱਕ ਰਿਹਾ ਦੋਸਤੋ, ਦੰਦ ਇਹਦੇ ਮੈਂ ਦੇਖ ਲਿਆ, ਦੋਂਦ ਵਾਲੇ ਦੰਦ ਇਹਨੇ ਚੱਕਣੇ ਸ਼ੁਰੂ ਕੀਤੇ ਆ, ਹਜੇ ਮਾੜੇ ਮਾੜੇ ਥੱਲਿਓਂ ਕੱਢੇ ਆ ਦੰਦ, ਦਿਖਾ ਵੀ ਦਿੰਨੇ ਆ ਵੈਸੇ।
ਹਾਂਜੀ, ਵਿਖਾ ਵੀ ਦਿੰਦੇ।
ਠੀਕ ਹੈ, ਓਕੇ ਬਾਈ। ਅੱਛਾ ਬਾਈ, ਇਹ ਕਿਹੜੇ ਮਾਲੀ ਦਾ ਬੱਚਾ?
ਇਹ ਕੋਹਿਨੂਰ ਦਾ ਬੱਚਾ ਜੀ।
ਕੋਹੇ ਨੂਰ ਦਾ। ਠੀਕ ਹੈ, ਇਹ ਕ੍ਰੋਸਿੰਗ ਇਹ ਤੋਂ ਕੋਈ ਮੱਝਾਂ ਕਰਵਾਈਆਂ ਕ੍ਰੋਸ ਤੋਰੀ ਨੂੰ?
ਹਾਂਜੀ ਹਾਂਜੀ, ਕਰਵਾਈਆਂ ਜੀ।
ਇਹਦਾ ਰੇਟ ਕੀ ਰੱਖਾਂਗੇ ਬਾਈ?
ਇਹਦਾ ਵੀ ਫੋਨ ਤੇ ਰੱਖਾਂਗੇ ਰੇਟ ਜੀ।
ਸੋ ਦੋਸਤੋ ਇਸੇ ਮੱਝ ਦਾ ਬੱਚਾ ਇਹ ਕੱਟਾ, ਇਹ ਝੋਟਾ ਫੋਰ ਸੇਲ ਹੈ। ਤੇਈ ਕੁ ਮਹੀਨੇ ਇਹਦੀ ਉਮਰ ਆ, ਦੋ ਸਾਲ ਤੋਂ ਇੱਕ ਮਹੀਨਾ ਹਜੇ ਘੱਟ ਹੈ। ਚੰਗਾ ਕੱਦ ਕਰ ਗਿਆ, ਚੰਗੀ ਵੇਲ ਹੈ, ਕੋਹੇ ਨੂਰ ਦਾ ਬੱਚਾ ਹੈ ਤੇ ਮੱਝ ਤਾਂ ਤੁਹਾਡੇ ਸਾਹਮਣੇ ਹੀ ਹੈ ਜਿਹੜੀ ਇਹਦੀ ਮਾਂ, ਉਹਨੂੰ ਤੁਸੀਂ ਹੁਣ ਦੇਖ ਹੀ ਰਹੇ ਹੋ। ਜਦੋਂ ਪਿਛਲੇ ਸਾਲ ਬਾਈ ਨੇ ਲਿਆਂਦਾ ਤਾਂ ਉਦੋਂ ਵੀ ਵੀਡੀਓ ਬਣਾਈ ਸੀਗੀ, ਇਹ ਕੱਟਾ ਨਾਲ ਦਿਖਾਇਆ ਸੀਗਾ ਉਦੋਂ ਵੀ।
ਸੋ ਇਹ ਝੋਟਾ ਕ੍ਰੋਸਿੰਗ ਕਰ ਰਿਹਾ ਦੋਸਤੋ, ਮੱਝਾਂ ਕ੍ਰੋਸ ਹੋਈਆਂ ਇੱਥੋਂ ਕਾਫੀ ਸਾਰੀਆਂ। ਬਾਕੀ ਜਿਹਨੇ ਆਪਦੇ ਮਾਲ 'ਚ ਰੱਖਣਾ ਹੈ ਤਾਂ ਕੰਟੈਕਟ ਬਾਈ ਨਾਲ ਬਣਾ ਸਕਦੇ ਹੋ। ਕਮਾਲਾ ਬਾਈ ਵਾਪਸ। ਕੋਹੇਨੂਰ ਬੁੱਲ ਦਾ ਬੱਚਾ ਹੈ ਦੋਸਤੋ, ਚੰਗੇ ਬੁੱਲ ਦਾ ਤੇ ਚੰਗੀ ਇਹਦੀ ਮਾਂ ਹੈ। ਚੰਗੇ ਬੱਚੇ ਆਸ ਕਰ ਸਕਦੇ ਆ ਵੀ ਇਹ ਪੈਦਾ ਕਰੂਗਾ ਕਰਮ ਵਾਲਾ। ਬਾਕੀ ਜਿਹਨੂੰ ਜੱਚਦਾ ਤਾਂ ਕਾਲ ਕਰ ਸਕਦਾ। ਮੱਝ ਦੀ ਮੈਂ ਗਾੜੀ ਦੀ ਇਸ ਸਾਈਡ ਤੋਂ ਗੱਲ ਕੀਤੀ ਸੀ ਤੇ ਇੱਧਰੋਂ ਵੀ ਥਣਾਂ 'ਚ ਵਿੱਥੀ, ਥਣ ਦਾ ਸਾਈਜ਼ ਦੇਖ ਲਓ ਤੁਸੀਂ। ਸੋ ਇਹ ਮੱਝ ਤੇ ਨਾਲ ਇਸੇ ਦਾ ਬੱਚਾ ਜਿਹੜਾ ਇਹ ਝੋਟਾ, ਇਹ ਵੀ ਬਾਈ ਨੇ ਵੇਚ ਦੇਣਾ। ਅੰਗਾਂ ਪੈਰਾਂ ਦਾ ਦੋਸਤੋ ਇਹ ਸਾਫ ਸੁਥਰਾ ਝੋਟਾ ਹੈ। ਸੋ ਸੋ ਇਹ ਦੋਸਤੋ ਮੱਝ ਤੇ ਇੱਕ ਝੋਟਾ ਜਿਹੜਾ ਬਾਈ ਨੇ ਵੇਚਣਾ ਤੇ ਦੋਨੇ ਨਗ ਤੁਹਾਨੂੰ ਮੈਂ ਦਿਖਾ ਚੁੱਕਿਆ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।